ਕੀ ਸਿੱਟਾ ਨਿਕਲਿਆ?
ਦੇਖੋ, ਮਾਛੀਵਾੜਾ ਜਿਹੜੀ ਰਾਈਸ ਮਿਲਰ ਐਸੋਸੀਏਸ਼ਨ ਹੈ, ਉਹਨਾਂ ਦੀ ਮੀਟਿੰਗ ਹੋਈ ਹੈ ਐਸਡੀਐਮ ਸਾਹਿਬ ਨਾਲ। ਜਿਹੜੀ ਸਮਰਾਲੇ ਦੀ ਰਾਈਸ ਮਿਲਰ ਐਸੋਸੀਏਸ਼ਨ ਹੈ, ਉਹਨਾਂ ਦੀ ਆਪਦੀ ਮੀਟਿੰਗ ਹੋਈ ਹੈ। ਉਹਨਾਂ ਨੇ ਵੀ ਮਾਛੀਵਾੜਾ ਰਾਈਸ ਮਿਲਰ ਐਸੋਸੀਏਸ਼ਨ ਦੀ ਤਰਜ਼ 'ਤੇ 14 ਤਰੀਕ ਤੱਕ ਸਾਰਿਆਂ ਨੇ ਨਾ ਡਾਕੂਮੈਂਟ ਲੋਡ ਕਰਨ ਦਾ ਫੈਸਲਾ ਲਿਆ, ਨਾ ਅਜੇ ਅਸੀਂ ਕਿਸੇ ਨੇ ਕੋਈ ਆਪਣੇ ਐਗਰੀਮੈਂਟ ਕਰਨਾ। ਜਦੋਂ ਡਾਕੂਮੈਂਟ ਨਹੀਂ ਲੋਡ ਕਰਨੇ, ਐਗਰੀਮੈਂਟ ਹੋਣਾ ਨਹੀਂ। ਜਿਹੜਾ ਸਰਕਾਰ ਨੇ ਕਿਹਾ ਸੀ, ਦੋ ਤਿੰਨ ਗੱਲਾਂ ਸਰਕਾਰ ਨੇ ਮੰਨੀਆਂ ਸੀ ਮਿਲਰਾਂ ਦੀਆਂ ਵੀ ਅਸੀਂ ਇਹ ਪਾਲਿਸੀ 'ਚ ਅਮੈਂਡਮੈਂਟ ਕਰਾਂਗੇ। ਜਦੋਂ ਤੱਕ ਅਮੈਂਡਮੈਂਟਸ ਨਹੀਂ ਹੁੰਦੀਆਂ ਅਤੇ ਬਣਦੀ ਸਪੇਸ ਨਹੀਂ ਹੁੰਦੀ, ਉਦੋਂ ਤੱਕ ਮਿਲਰ ਨੇ ਕਿਸੇ ਨੇ ਕੋਈ ਡਾਕੂਮੈਂਟ ਅਪਲੋਡ ਨਹੀਂ ਕਰਨਾ।
ਮੰਡੀਆਂ ਦੀ ਗੱਲ ਕਰੀਏ ਤਾਂ ਮੰਡੀਆਂ ਵਿੱਚ ਜਿਹੜਾ ਸਟਾਕ ਉਹ ਲੱਗ ਚੁੱਕਿਆ ਵਾ, ਕੀ ਹਾਲਾਤ ਨੇ ਜਿਹੜੇ ਮੰਡੀਆਂ 'ਚ?
ਦੇਖੋ, ਮੰਡੀਆਂ 'ਚ ਸਮਰਾਲੇ ਮੰਡੀ 'ਚ ਮੇਰੇ ਖਿਆਲ 'ਚ ਪਹਿਲੀ ਢੇਰੀ 15 ਤਰੀਕ ਨੂੰ ਆਈ ਹੋਈ ਆ ਪਿਛਲੇ ਮਹੀਨੇ ਦੀ, ਉਹ ਵੀ ਜੀਰੀ ਪਈ ਹੈ। ਜਿਹੜੀਆਂ ਹੁਣ ਆ ਰਹੀਆਂ ਨੇ ਉਹ ਵੀ ਪਏ ਨੇ। ਅੱਜ ਪੋਜੀਸ਼ਨ ਇਹ ਆ ਵੀ ਸਮਰਾਲੇ ਮੰਡੀ 'ਚ ਇੱਕ ਵੀ ਟਰਾਲੀ ਲਾਉਣ ਦੀ ਜਗ੍ਹਾ ਨਹੀਂ ਹੈ। ਜੇ ਸਰਕਾਰ ਨੇ ਹੜਤਾਲ ਆੜ੍ਹਤੀਆਂ ਦੀ ਖੁੱਲ੍ਹ ਗਈ, ਲੇਬਰ ਦੀ ਵੀ ਖੁੱਲ੍ਹ ਗਈ, ਸਰਕਾਰ ਨੂੰ ਇਨੀਸ਼ੀਏਟਿਵ ਲੈਣਾ ਚਾਹੀਦਾ ਵੀ ਉਹ ਮੰਡੀ 'ਚ ਭਾਅ ਕਰਾਉਣ। ਜਿਹੜੀਆਂ 17 ਮਾਸਟਰ ਵਾਲੀਆਂ ਢੇਰੀਆਂ ਨੇ, ਉਹਨਾਂ ਨੂੰ ਤਾਂ ਅਸੀਂ ਡਿਨਾਈ ਕਰ ਹੀ ਨਹੀਂ ਸਕਦੇ। 17 ਮਾਸਟਰ ਤੋਂ ਵੀ ਘੱਟ ਮਾਸਟਰ ਵਾਲੀਆਂ ਢੇਰੀਆਂ ਪਈਆਂ ਨੇ, ਉਹਨਾਂ ਦਾ ਭਾਅ ਲੱਗਣਾ ਚਾਹੀਦਾ। ਮਾਲ ਕਿੱਥੇ ਰੱਖਣਾ ਜਾਂ ਨਹੀਂ ਰੱਖਣਾ, ਇਹ ਸਰਕਾਰ ਦਾ ਪੈਰੋਗੇਟਿਵ ਹੈ। ਅਸੀਂ ਤਾਂ ਉਹਨੂੰ ਸਾਫ਼ ਸੁਥਰਾ ਕਰਕੇ ਸਰਕਾਰ ਨੂੰ ਤੋਲ ਕੇ ਉਹਨਾਂ ਦੇ ਸਪੁਰਦ ਕਰ ਦੇਣਾ।
ਪਰ ਤੁਹਾਡਾ ਇਹ ਮੁੱਦਾ ਤਾਂ ਹੈ ਨਾ ਵੀ ਉਹਨੂੰ ਕਿੰਨੇ ਦਿਨ ਦੇ ਵਿੱਚ ਚੱਕਣਗੇ ਇਹ, ਜੇ ਵਜਨ ਘਟਿਆ।
ਹਾਂ, ਇਹ ਕਰੋ। ਦੇਖੋ ਜੀ, ਐਜ਼ ਪਰ APMC act ਅਸੀਂ ਇਹਦੇ 72 ਘੰਟੇ ਜ਼ਿੰਮੇਵਾਰ ਹਾਂ ਕੁਆਲਿਟੀ ਅਤੇ ਕੁਆਂਟਿਟੀ ਦੇ। 72 ਘੰਟੇ ਤੋਂ ਬਾਅਦ ਕੋਈ ਆੜ੍ਹਤੀਆ ਜ਼ਿੰਮੇਵਾਰ ਨਹੀਂ ਹੈ, ਕਿਉਂਕਿ ਚਾਹੇ 17 ਮੋਇਸਚਰ ਵਾਲਾ ਭਰ ਲਓ, ਇਹ ਝੋਨਾ ਘੱਟ ਜਾਂਦਾ। ਇਹ ਅੱਗੇ ਪਿਛਲੇ ਸਾਲ 12-14 ਦਿਨ ਹੜਤਾਲ ਹੋਣ ਕਾਰਨ 8-8, 10-10 ਕੁਆਂਟਲ ਟਰੱਕ ਘਟੇ ਨੇ। ਜਿਹੜੀਆਂ ਆੜ੍ਹਤੀਆਂ ਦੀਆਂ ਜਿੰਨੀ ਆੜ੍ਹਤ ਲੱਗੀ ਆ, ਉਹ ਸਾਰੀ ਸ਼ਾਰਟੇਜ ਚਲੀ ਗਈ। ਇਸ ਕਰਕੇ ਕਿਸੇ ਨੇ ਇਹ ਰਿਸਕ ਨਹੀਂ ਲੈਣਾ ਵੀ ਇਹਨੂੰ 72 ਘੰਟੇ ਤੋਂ ਵੱਧ ਰੱਖ ਸਕੀਏ।
ਮੇਰਾ ਨਾਮ ਜੀ ਧੰਨਾ ਸਿੰਘ ਆ, ਮੈਂ ਕਟਾਣਾ ਸਾਹਿਬ ਪਿੰਡ ਆ ਮੇਰਾ।
ਹਾਂਜੀ।
ਸਾਨੂੰ 8 ਦਿਨ ਹੋ ਗਏ ਜੀ ਇੱਥੇ ਬੈਠਿਆਂ ਨੂੰ। ਇੱਥੇ ਸਾਨੂੰ ਇਹ ਪਤਾ ਹੀ ਨਹੀਂ ਵੀ ਇਹਦਾ ਮੰਡੀ 'ਚ ਕੋਈ ਇਹਦਾ ਕੋਈ ਜ਼ਿੰਮੇਵਾਰ ਹੈ ਕਿ ਨਹੀਂ ਹੈ। ਤੇ ਇਹਦਾ ਹੁਣ ਜਿਹੜੇ ਅਸੀਂ ਖੱਜਲ ਖਵਾਰ ਹੁੰਦੇ ਹਾਂ, ਉਹ ਤਾਂ ਹੁੰਦੇ ਹੁੰਦੇ ਆ, ਨਾਲ ਸਾਡੀਆਂ ਢੇਰੀਆਂ ਸੁੱਕ ਕੇ ਰੋਜ਼ ਉਹਦਾ ਵਜਨ ਘਟਦਾ। ਇਹ 17 ਪੁਆਇੰਟ ਕਹਿੰਦੀ ਹੈ ਗੌਰਮੈਂਟ, ਸਾਡਾ 13 14 ਹੀ ਰਹਿ ਗਿਆ ਜੀ ਇੱਥੇ, 15 ਵਾਲੀ 13 14 15 ਉਹ ਹੋਰ ਘਟ ਜੂਗਾ ਤਾਂ ਜਮਾਂ ਇਹ ਤਾਂ ਸਮਝ ਲਓ ਬਈ 15 ਕੁਆਂਟਲ ਕਿੱਲੇ ਦੀ ਔਸਤ ਨਹੀਂ ਪੈਣੀ ਇਸ ਹਿਸਾਬ ਨਾਲ।
14 ਆਇਆ ਕੱਲ੍ਹ।
ਜੇ ਵਜਨ ਘਟ ਗਿਆ ਤਾਂ ਕੀ ਕੌਣ ਇਹਨੂੰ ਪੂਰਾ ਕਰੂਗਾ ਜੀ?
ਕਿਹਨੂੰ
ਇਹ ਤਾਂ ਸਮਝ ਲਓ ਖਤਮ ਕਰਨ ਵਾਲੀ ਗੱਲ ਆ।
ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਜ਼ਿੰਮੇਵਾਰੀ ਸਰਕਾਰ ਹੀ ਆ, ਹੋਰ ਕੌਣ ਆ?
ਉਹ ਖਾਤਮ ਖਸਾਈ ਸਰਕਾਰਾਂ ਹੀ ਹੁੰਦੀਆਂ ਨੇ।
ਦੋਵੇਂ ਸਰਕਾਰਾਂ ਦਾ ਸੈਂਟਰ ਵੀ ਆ।
ਹੋਰ ਹੁਣ ਆੜ੍ਹਤੀ ਆ, ਉਹਨੂੰ ਤਾਂ ਅਸੀਂ ਕਹਿ ਨਹੀਂ ਸਕਦੇ ਸਰ। ਜੇ ਹੁਣ ਆਪਾਂ ਘਰ ਦੀ ਕਮਾਂਡ ਸੰਭਾਲਾਂਗੇ ਤਾਂ ਜ਼ਿੰਮੇਵਾਰ ਤਾਂ ਉਹਦਾ ਉਹੀ ਹੋਊ। ਹੁਣ ਜਿਹੜਾ ਸਰਕਾਰ ਸੰਭਾਲੀ ਬੈਠਾ ਉਹ ਇਹਦਾ ਜ਼ਿੰਮੇਵਾਰ ਹੈ, ਉਹਨਾਂ ਨੂੰ ਚਾਹੀਦਾ।
ਇੱਥੇ
ਸਾਡਾ ਕਮਾਂਡ ਪਈਆਂ ਨੇ ਜੀ 15 ਦੀਆਂ, 14-15 ਤਰੀਕ ਦੀਆਂ ਢੇਰੀਆਂ ਪਈਆਂ ਨੇ। ਆ ਸਾਡੀ ਉਹ ਮੰਡੀ ਦੇ ਵਿੱਚ 22-23 ਤਰੀਕ ਦੀਆਂ ਪਈਆਂ ਨੇ। ਇੱਥੇ ਖੁਦ ਸਾਡੇ ਆੜ੍ਹਤੀ ਜਿਹੜਾ ਮੁਨੀਮ ਆ, ਉਹਦੀ 22 ਤਰੀਕ ਦੀ ਪਈ ਆ।
ਸਰਦਾਰ ਸਾਹਿਬ, ਤੁਸੀਂ ਕਹਿੰਦੇ ਨੁਕਸਾਨ ਹੋਣਾ, ਨੁਕਸਾਨ ਦੀ ਭਰਪਾਈ ਕਿਵੇਂ ਹੋਊਗੀ ਫਿਰ?
ਹਾਂਜੀ।
ਕਿਸਾਨ ਪਿੱਛੇ ਜਾਊ ਜੀ ਇਹ 'ਚ।
ਭਰਪਾਈ ਬਸ ਖਾਤਮਾ ਕਹਾਣੀ ਜੀ, ਹੁਣ ਕੀ ਕਰੀਏ?
ਕਿਸਾਨ
ਕਹਾਣੀ ਨਾ ਹੀ ਨਾ, ਖਾਤਮਾ ਬਿਲਕੁਲ ਹੀ।
ਤੇ ਪੱਲੇ ਹੀ ਕੁਝ ਨਹੀਂ ਪੈਣਾ।
ਇੱਕ ਤਾਂ ਹੁੰਦਾ ਵੀ ਨੌਕਰੀ ਦੇਤੀ, ਜਿਹੜਾ ਕੰਮ ਹੁਣ ਮਿਹਨਤ ਕਰਦੇ ਆ ਇਹਨੂੰ ਵੀ ਨਹੀਂ ਚੱਲਣ ਦਿੰਦੀ।
ਬਦਲਾਵ ਨਹੀਂ ਕੋਈ ਕਰਦੀ ਕੋਈ ਗੌਰਮੈਂਟ ਰੇਟ ਦਾ।
ਹਾਂ, ਕੋਈ ਸਾਨੂੰ ਤਾਂ ਆਹ ਕੋਈ ਭਵਿੱਖ ਦੀਂਹਦਾ ਨਹੀਂ ਮੁਲਕ ਦਾ ਹੀ, ਸਾਡਾ ਤਾਂ ਇੱਕ ਆਪਦਾ ਤਾਂ ਇੱਕ ਪਾਸੇ ਰਹਿ ਗਿਆ।
मंजूर आलम।
क्या कहना चाहते हो, कब से हो यहाँ पे?
एक महीना से बैठे हैं, अगला 1 तारीख को आए।
क्या?
1 तारीख आने, जो 1 तारीख बीत गया वो 1 तारीख को आए हैं।
नहीं, काम तो आप काम तो आप कर रहे हो।
एक महीना। जी, काम कर रहे हैं, भाड़ा नहीं दे रहा, सुखाई बहुत सुखाई कर रहे हैं, तभी आके पंखा उंखा सब बंद कर देता है, मत करने दो, काम नहीं करना है। यही।
एक महीने से ऐसे ही बैठे हो वेले?
जी, ऐसे बैठे हैं।
तो गुजारा कैसे चलता है?
फिर
जी, गुजारा कैसे चलेगा? अपने पॉकेट से जा रहा है, अपने पॉकेट से पैसा लगा रहे हैं, खा रहे हैं राशन पानी। उसके बाद हर कुछ महंगा है, प्याज, आलू, लहसुन महंगा है, कैसे खाएंगे? यहाँ मंडी आ गए हैं।
क्या कहना चाहते हो, मंडी का काम चलना चाहिए?
सरकार को कैसे,
जी, कम चलना चाहिए, आधे से कम चलना चाहिए।
सरकार को क्या बोलना चाहते हो जो?
सरकार से निवेदन है कि जो रेट हम लोग को अच्छा दे, काम चलना चाहिए, गरीब के ऊपर नज़र करे, गरीब को देखे।
महंगाई तो दिन ब दिन बढ़ती जा रही है।
जी, महंगाई घटना चाहिए।
ਨਾਮ ਪ੍ਰਭਜੋਤ ਸਿੰਘ ਹੈ ਜੀ ਅਤੇ ਦਬਾਲਾ ਮੇਰਾ ਪਿੰਡ ਆ। ਇਹ 15 ਤਰੀਕ ਤੋਂ ਹੀ ਮੰਡੀ 'ਚ ਖੱਜਲ ਹੁੰਦੇ ਹਾਂ, ਰੋਜ਼ ਆ ਜਾਈਦਾ, ਚਲੇ ਜਾਈਦਾ, ਕੋਈ ਹੱਲ ਨਹੀਂ ਗਾ। ਮਗਰਲੇ ਕੰਮ ਸਾਰੇ ਰੁਕੇ ਪਏ ਨੇ, ਖੱਜਲ ਖੁਆਰੀ ਬਹੁਤ ਜ਼ਿਆਦਾ ਆ, ਕੋਈ ਵੀ ਕੰਮ ਨਹੀਂ ਹੁੰਦਾ ਘਰ ਦਾ, ਸਭ ਕੰਮ ਇੱਥੇ ਹੀ ਰੁਲੇ ਪਏ ਨੇ। ਦੇਖੋ ਜੀ, ਇਹ ਮਾੜੀਆਂ ਸਰਕਾਰਾਂ ਕੋਈ ਹੱਲ ਕਰਦੀਆਂ ਨਹੀਂ ਗੀਆਂ। ਉੱਤੋਂ ਮੰਨ ਲਓ ਆੜ੍ਹਤੀਏ ਪਰੇਸ਼ਾਨ ਨੇ, ਸਾਰੇ ਪਾਸੇ ਸਭ ਲੇਬਰ ਪਰੇਸ਼ਾਨ ਆ, ਸਾਰੇ ਦੁਖੀ ਹੋਏ ਹੋਏ ਨੇ ਜੀ। ਇਹ ਜਲਦੀ ਤੋਂ ਜਲਦੀ ਹੱਲ ਕਰਨਾ ਚਾਹੀਦਾ ਸਰਕਾਰ ਨੂੰ ਇਹਦੇ ਬਾਰੇ। ਫਸਲ ਵੱਢਣੀ ਵਾਲੀ ਆ, ਵੱਢ ਹੁੰਦੀ ਨਹੀਂ, ਜੇ ਟਰਾਲੀਆਂ ਭਰ ਕੇ ਕਢਾਉਂਦੇ ਹਾਂ ਤਾਂ ਉਹ ਲੈਣ ਦਾ ਹੀਲਾ ਨਹੀਂ ਗਾ, ਕੀ ਕਰੀਏ।
ਤੇ ਕੀ ਕਹਿਣਾ ਚਾਹੁੰਦੇ ਹੁਣ ਸਰਕਾਰ ਨੂੰ ਤੇ ਆਪਣੇ?
ਇਹਦਾ ਸਰਕਾਰ ਨੂੰ ਬੇਨਤੀ ਹੈ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਜੋ ਆਪਣੀਆਂ ਫਸਲਾਂ ਵੱਢੀਏ। ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਖੜ੍ਹੀ ਫਸਲ ਦਾ, ਬਿਮਾਰੀ ਬਹੁਤ ਜ਼ਿਆਦਾ ਆ ਰਹੀ ਆ, ਉਹਦੇ ਕਰਕੇ ਸਰਕਾਰ ਨੂੰ ਵੀ ਚਾਹੀਦਾ ਵੀ ਜਲਦੀ ਤੋਂ ਹੱਲ ਕਰੇ, ਖਰੀਦ ਹੋਣ ਅਤੇ ਆਪਣੀਆਂ ਫਸਲਾਂ ਵੱਢ ਕੇ ਅਗਾਂਹ ਵਾਲੀਆਂ ਫਸਲਾਂ ਦੀ ਤਿਆਰੀ ਕਰੀਏ।
ਮੇਰਾ ਨਾਮ ਜੀ ਗਗਨਦੀਪ ਸਿੰਘ ਆ, ਮੇਰਾ ਪਿੰਡ ਬਾਲਿਓ ਆ ਅਤੇ ਅੱਜ ਪੰਜਵਾਂ ਦਿਨ ਹੋ ਗਿਆ ਜੀ ਇੱਥੇ ਜੀਰੀ ਪਈ ਨੂੰ। ਨਾ ਤਾਂ ਕੋਈ ਅਫਸਰ ਆ ਰਿਹਾ ਪੁੱਛਣ ਵੀ ਤੁਹਾਡੀ ਜੀਰੀ ਵਿਕੀ ਆ, ਕੀ ਹੋਇਆ, ਨਾ ਕੋਈ ਗੌਰਮੈਂਟ ਦਾ ਬੰਦਾ ਕੋਈ ਹੋਰ, ਨਾ ਕੋਈ MLA, ਕੋਈ ਕੁਛ ਨਹੀਂ ਕਰ ਰਿਹਾ ਜੀ। 5 ਦਿਨ ਹੋ ਗਏ ਸਾਨੂੰ ਇੱਥੇ ਰੁਲਦਿਆਂ ਨੂੰ, ਕੋਈ ਸਾਡੀ ਸਾਰ ਲੈਣ ਨਹੀਂ ਆਇਆ ਹੈਗਾ। ਹਾਂ, ਜੇ ਅਸੀਂ ਖੇਤ ਦੇ ਵਿੱਚ ਅੱਗ ਲਾ ਦਈਏ ਉੱਥੇ ਜ਼ਰੂਰ ਪਹੁੰਚ ਜਾਣਗੇ ਵੀ ਅੱਗ ਕਾਹਤੇ ਲਾਈ ਆ।
ਪਰਾਲੀ ਨੂੰ।
ਪਰਾਲੀ ਨੂੰ ਅੱਗ ਕਾਹਤੇ ਲਾਈ ਆ? ਪਰ ਇਹ ਨਹੀਂ ਪੁੱਛ ਰਹੇ ਆ ਕਿ ਵੀ ਤੁਹਾਡੀ ਫਸਲ ਪਈ ਆ ਜੀ, ਪੁੱਤਾਂ ਵਾਂਗੂ ਪਾਲ ਕੇ ਲੈ ਕੇ ਆਂਦੀ ਫਸਲ ਆ। ਅੱਜ ਪੰਜਵਾਂ ਦਿਨ ਹੋ ਗਿਆ, ਕੋਈ ਸਾਡੀ ਸਾਰ ਨਹੀਂ, ਕੋਈ ਵਿਕਣ ਦਾ ਹਜੇ ਸਾਨੂੰ ਆਸਾਰ ਨਹੀਂ ਵੀ ਅੱਜ ਵਿਕੂਗੀ ਨਹੀਂ ਵਿਕੂਗੀ। 5 ਦਿਨ ਹੋ ਗਏ ਇੱਥੇ ਮੰਡੀ ਦੇ ਵਿੱਚ ਹੀ ਆ ਜੀ। ਇਹਦੇ ਵਿੱਚ ਹੁਣ ਕਮੀ ਦਾ ਦੇਖੋ ਗੌਰਮੈਂਟ ਦੀ ਕਸੂਰ ਹੈ ਇਹਦੇ ਵਿੱਚ, ਤਾਂ ਸਾਡਾ ਤਾਂ ਕੋਈ ਕਸੂਰ ਨਹੀਂ ਹੁਣ ਇਹਦੇ ਵਿੱਚ। ਇਹਨਾਂ ਨੇ ਆਪਣਾ ਐ ਥੋੜ੍ਹਾ ਹੁੰਦਾ ਵੀ ਵਿਹੜੇ ਆਈ ਜੰਨ ਬੰਨੋ ਕੁੜੀ ਦੇ ਕੰਨ। ਇਹ ਮਸਲਾ ਪਹਿਲਾਂ ਸੋਲਵ ਕਰਨਾ ਸੀ ਇਹਨਾਂ ਨੇ। ਉਹਨਾਂ ਨੂੰ ਪਤਾ ਵੀ ਆਪਣੀ ਜੀਰੀ ਆ ਰਹੀ ਆ, ਵੀ ਉਹਦੇ ਬਾਰੇ ਕੋਈ ਇਹਨਾਂ ਦਾ ਪਹਿਲਾਂ ਹੱਲ ਕਰਨਾ ਚਾਹੀਦਾ ਸੀ।
ਪੁਖਤਾ ਇੰਤਜ਼ਾਮ ਕਰਨੇ ਚਾਹੀਦੇ।
ਹਾਂ, ਇੰਤਜ਼ਾਮ ਪਹਿਲਾਂ ਕਰਦੇ ਆਪਣਾ। ਹੁਣ ਜਗ੍ਹਾ ਦਾ ਇੰਤਜ਼ਾਮ 'ਚ ਕੁਛ ਵੀ ਉਹਨਾਂ ਨੇ ਕਰਨਾ, ਅਸੀਂ ਥੋੜ੍ਹਾ ਕਰਨਾ ਹੈ। ਸਾਡੀ ਤਾਂ ਮੰਗ ਇਹ ਹੈ ਜਲਦੀ ਤੋਂ ਜਲਦੀ ਖਰੀਦ ਸ਼ੁਰੂ ਕੀਤੀ ਜਾਵੇ ਅਤੇ ਇੱਥੇ ਜੱਟਾਂ ਦੀ ਆ ਕੇ ਸਾਰ ਲਈ ਜਾਵੇ ਜੀ।